ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਐਦਾਂ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀ ਪਸ਼ੂ ਪਾਲਕ ਵੀਰ ਨੇ ਕੋਈ ਵੀਡੀਓ ਬਣਾਉਣੀ ਹੋਵੇ ਪਸ਼ੂ ਵੇਚਣ ਸੰਬੰਧੀ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815142150 ਮੇਰੇ ਸੰਪਰਕ ਨੰਬਰ ਨੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਇੱਕ ਪਹਿਲਾ ਸੂਆ ਸੂਈ ਹੋਈ ਝੋਟੀ ਦਿਖਾਉਣੀ ਆ। ਚੰਗੀ ਝੋਟੀ ਆ ਤੇ ਰਿਕਵੈਸਟ ਇਹ ਵੀ ਹੈਗੀ ਆ, ਜਿਹੜਾ ਪਸ਼ੂ ਸੂਇਆ ਹੁੰਦਾ ਦੋਸਤੋ, ਨਰਕ ਪਰਖਾ ਤਸੱਲੀ ਆ ਚੁਆਈ ਦੀ ਆ, ਤੁਸੀਂ ਮੌਕੇ ਤੇ ਉਸ ਲੋਕੇਸ਼ਨ ਤੇ ਪਹੁੰਚ ਕੇ ਜ਼ਰੂਰ ਕਰ ਲਿਆ ਕਰੋ। ਏਰੀਆ ਲੋਕੇਸ਼ਨ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਸਾਦੁਲ ਸ਼ਹਿਰ ਹੈਗਾ ਦੋਸਤੋ, ਜ਼ਿਲ੍ਹਾ ਸ਼੍ਰੀ ਗੰਗਾਨਗਰ ਆ, ਸਟੇਟ rajasthan ਆ। ਐਨ ਬਿਲਕੁਲ ਪੰਜਾਬ ਤੇ rajasthan ਦੀ ਹੱਦ ਦੇ ਉੱਪਰ ਜਿਹੜਾ ਦੋਸਤੋ ਇਹ ਸਾਦੁਲ ਸ਼ਹਿਰ ਹੈਗਾ। ਮੰਡੀ ਡੱਬਵਾਲੀ ਤੋਂ ਤਕਰੀਬਨ 60-61 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਸ਼ਹਿਰ ਦੀ। ਸ਼੍ਰੀ ਗੰਗਾਨਗਰ ਤੋਂ 30-31 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਸ਼ਹਿਰ ਦੀ। ਤੇ ਵਿਜ਼ਿਟ ਜਿਹੜੀ ਆ ਦੋਸਤੋ ਜ਼ਰੂਰ ਕਰਕੇ ਤੁਸੀਂ ਤਸੱਲੀ ਆ ਨਰਕ ਪਰਖ ਆਪਣੀ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਲੈਣੀ। ਨੰਬਰ ਜਿਹੜੇ ਆ ਥੱਲੇ ਸਕਰੀਨ ਤੇ ਚੱਲ ਰਹੇ ਆ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਓਨਰ ਦੇ ਨਾਲ, ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਇਸ ਝੋਟੀ ਦੀ ਜੇਕਰ ਦੋਸਤੋ ਗੱਲ ਕਰੀਏ ਤਾਂ ਪਹਿਲਾ ਸੂਆ ਇਹ ਝੋਟੀ ਸੂਈ ਹੈਗੀ ਆ। ਤਕਰੀਬਨ ਅੱਜ 3 ਦਿਨ ਹੋ ਗਿਆ ਸੂਈ ਨੂੰ। 8 ਲੀਟਰ ਬਿਲਕੁਲ ਜਿਹੜਾ ਬੌਲਾ ਇਸ ਦੇ ਥੱਲੇ ਰੈਡੀ ਮਿਲੇਗਾ ਤੁਹਾਨੂੰ। 8 ਲੀਟਰ ਖੀਸ ਬਿਲਕੁਲ ਰੈਡੀ ਹੈਗੀ ਆ ਤੇ 12 ਲੀਟਰ ਦੀ ਇਸ ਦੀ ਮਿਲਕਿੰਗ ਦੀ ਆਸ ਹੈਗੀ ਆ। ਬਾਈ ਹੋਰੀ ਕਹਿੰਦੇ ਸੀ ਵੀ 12 ਲੀਟਰ ਦੀ ਮਿਲਕਿੰਗ ਇਸ ਦੇ ਥੱਲੇ ਨਾਰਮਲੀ ਕੀਤੀ ਜਾ ਸਕਦੀ ਆ। ਸੋ ਮਗਰ ਦੋਸਤੋ ਜਿਹੜਾ ਮੇਲ ਕਾਫ ਆ, ਮਗਰ ਇਸ ਦੇ ਕੱਟਾ ਹੈ। ਬਾਕੀ ਝੋਟੀ ਆਪ ਵੀ ਬਹੁਤ ਖੂਬਸੂਰਤ ਹੈਗੀ ਆ, ਬਿਲਕੁਲ ਸ਼ੌਕੀਨ ਆ। ਮੱਥੇ ਤੇ ਕੁਝ ਵਾਲ ਤੁਹਾਨੂੰ ਵਾਈਟ ਮਿਲਣਗੇ। ਬਾਕੀ ਰਿੰਗ ਸਿੰਗ ਆ ਦੋਸਤੋ, ਛੋਟਾ ਜਿਹਾ ਸਿੰਗ ਆ, ਕੁੰਡੀ ਚੂਰ ਆ ਬਿਲਕੁਲ। ਤੇ ਥਣ ਹਵਾਨਾ ਜਿਹੜਾ ਦੋਸਤੋ ਪਸਮਾ ਤੋਂ ਬਾਅਦ ਜਿਹੜਾ ਤੁਸੀਂ ਉਹ ਵੀ ਜ਼ਰੂਰ ਵੇਖ ਸਕਦੇ ਹੋ। ਮੁੱਠੀ ਵਾਲਾ ਥਣ ਆ ਦੋਸਤੋ, ਹਵਾਨੇ ਦੇ ਵਿੱਚ ਵਿੱਥਾਂ ਵਿਰਲਾਂ ਜਿਹੜੀਆਂ ਥਣਾਂ ਦੇ ਵਿੱਚ ਵੇਖਣ ਨੂੰ ਮਿਲਣਗੀਆਂ, ਉਹ ਬਹੁਤ ਬਾਕਮਾਲ ਹੈਗੀਆਂ ਨੇ। ਤੇ ਬਿਲਕੁਲ ਸੋਹਣਾ ਥਣ ਨਿਕਲ ਕੇ ਸਾਹਮਣੇ ਆਇਆ ਹੈਗਾ। ਅਗਲੇ ਥਣਾਂ ਦੀ ਜਿਹੜੀ ਚੁਆਈ ਹੈਗੀ ਚੈੱਕ ਪਾਸ ਆ, ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਮਗਰਲੇ ਥਣਾਂ ਦੀ ਵੀ ਚੰਗੀ ਚੈੱਕ ਪਾਸ ਹੈਗੀ ਆ, ਪੋਲੀ ਹੈਗੀ ਆ। ਕੋਈ ਵੀ ਪਰਸਨ, ਕੋਈ ਵੀ ਭੈਣ ਭਰਾ ਵੀਰ ਬੜੇ ਈਜ਼ੀਲੀ ਜਿਹੜੀ ਧਾਰ ਇਸ ਦੇ ਥੱਲਿਓਂ ਕੱਢ ਸਕਦਾ ਹੈ। ਮੁੱਲ ਜਿਹੜਾ ਦੋਸਤੋ 67,000 ਰੁਪਈਆ ਹੈਗਾ। 67,000 ਦੇ ਵਿੱਚੋਂ ਦੋਸਤੋ ਜਿਹੜਾ ਮਾਣ ਤਾਨ ਹੈਗਾ ਤੁਹਾਡਾ ਘਰ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਨਰਕ ਪਰਖ ਜਿਹੜੀ ਤਸੱਲੀ ਆ ਦੋਸਤੋ, ਚੁਆਈ ਆ ਇੱਕ ਡੰਗ ਦੋ ਡੰਗ ਦੀ, ਤੁਸੀਂ ਸਾਦੁਲ ਸ਼ਹਿਰ ਪਹੁੰਚ ਕੇ ਵਿਜ਼ਿਟ ਕਰਕੇ ਦੋਸਤੋ ਜ਼ਰੂਰ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।